ਜੇਕਰ ਤੁਸੀਂ ਵੀ ਗਰਮੀ ਤੋਂ ਬਚਣ ਦੇ ਵਾਸਤੇ ਗਲੀ ਦੇ ਵਿੱਚ ਮੰਜੇ ਡਾਹ ਕੇ ਸੌਂਦੇ ਹੋ ਤਾਂ ਹੁਣ ਹੋ ਜਾਓ ਸਾਵਧਾਨ। ਦੇਖਿਓ ਕਿਤੇ ਤੁਹਾਡੇ ਵੀ ਸੁੱਤੇ ਪਿਆਂ ਦੀ ਕੋਈ ਬਗਾਨਾ ਗਰਮੀ ਨਾ ਕੱਢ ਜਾਵੇ। ਇਹ ਸਾਡਾ ਨਹੀਂ ਕਹਿਣਾ, ਸਗੋਂ ਤਸਵੀਰਾਂ ਮੂੰਹੋਂ ਬੋਲਦੀਆਂ ਨੇ। ਆਹ ਗਰੀਬ ਪਰਿਵਾਰਾਂ ਨੂੰ ਗਲੀ ਦੇ ਵਿੱਚ ਮੰਜੇ ਡਾਹੁਣੇ ਇਸ ਕਦਰ ਮਹਿੰਗੇ ਪੈ ਗਏ ਕਿ ਇਹਨਾਂ ਦੇ ਮੰਜੇ ਹਸਪਤਾਲ ਦੇ ਵਿੱਚ ਲੱਗ ਪਏ। ਸੁੱਤੇ ਪਏ ਇਹਨਾਂ ਪਰਿਵਾਰਾਂ ਤੇ ਧਨਾੜ ਲੋਕਾਂ ਦੇ ਵੱਲੋਂ ਟਰੈਕਟਰ ਚੜਾ ਦਿੱਤਾ ਹੈ। ਗਲੀ ਦੇ ਵਿੱਚ ਖੂਬ ਹੰਗਾਮਾ ਹੋਇਆ ਤਾਂ ਗਰੀਬ ਪਰਿਵਾਰਾਂ ਦੀ ਜੰਮ ਕੇ ਕੁੱਟਮਾਰ ਵੀ ਕੀਤੀ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਜਾਣਕਾਰੀ ਮੁਤਾਬਿਕ ਫਿਰੋਜ਼ਪੁਰ ਦੇ ਪਿੰਡ ਸੋਢੀਵਾਲਾ ਵਿਖੇ ਐਸੀ ਭਾਈਚਾਰੇ ਨਾਲ ਸੰਬੰਧਿਤ ਗਰੀਬ ਪਰਿਵਾਰ ਗਰਮੀ ਜ਼ਿਆਦਾ ਹੋਣ ਕਾਰਨ ਆਪਣੇ ਘਰਾਂ ਦੇ ਬਾਹਰ ਮੰਜੇ ਡਾਹ ਕੇ ਰਾਤ ਦੇ ਸਮੇਂ ਸੋ ਕੇ ਗੁਜ਼ਾਰਾ ਕਰਦੇ ਨੇ, ਪਰ ਇਹ ਸਭ ਉੱਥੋਂ ਦੇ ਇੱਕ ਜ਼ਿਮੀਂਦਾਰ ਨੂੰ ਰਾਸ ਨਹੀਂ ਆਇਆ। ਪੀੜਤ ਪਰਿਵਾਰਾਂ ਨੇ ਦੱਸਿਆ ਕਿ ਗਰਮੀ ਤੋਂ ਬਚਣ ਲਈ ਉਹ ਘਰ ਦੇ ਬਾਹਰ ਮੰਜੇ ਡਾਹ ਕੇ ਸੋ ਰਹੇ ਸੀ ਤਾਂ ਅਚਾਨਕ ਜ਼ਿਮੀਂਦਾਰਾਂ ਦੇ ਵੱਲੋਂ ਉਹਨਾਂ ਦੇ ਨਾਲ ਆ ਕੇ ਬਹਿਸ ਕੀਤੀ ਅਤੇ ਉਹਨਾਂ ਦੀ ਕੁੱਟਮਾਰ ਕੀਤੀ, ਉਹਨਾਂ ਦੇ ਮੰਜਿਆਂ ਦੇ ਉੱਤੇ ਟਰੈਕਟਰ ਚੜਾ ਦਿੱਤਾ। ਉਹਨਾਂ ਕਿਹਾ ਕਿ ਸਾਡੇ ਘਰਾਂ ਦੇ ਜਿਹੜੇ ਕੋਠੇ ਨੇ ਉਹ ਵੀ ਕੱਚੇ ਨੇ, ਜਿਸ ਕਰਕੇ ਅਸੀਂ ਕੋਠਿਆਂ ਦੇ ਉੱਤੇ ਮੰਜੇ ਡਾਹ ਕੇ ਨਹੀਂ ਸੋ ਸਕਦੇ, ਪਰ ਗਲੀ ਦੇ ਵਿੱਚ ਮੰਜੇ ਡਾਹ ਕੇ ਸੌਣ ਨੂੰ ਲੈ ਕੇ ਜ਼ਿਮੀਂਦਾਰਾਂ ਨੇ ਸਾਡਾ ਕੁਟਾਪਾ ਕੀਤਾ।
ਬੋਲ ਬੰਬ ਜੀ,
ਉਹ ਬਾਪੂ ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਸੋਢੀ ਵਾਲਾ ਜੀ ਆਪਣਾ।
ਜਿਹੜੀ ਕੁੱਟਮਾਰ ਹੋਈ ਕਿਹਨਾਂ ਨੇ ਕੀਤੀ ਤੇ ਕਿਵੇਂ ਹੋਈ?
ਇਹ ਖਲਾਰਾ ਸਿੰਘ ਪਿੰਡ ਸੋਢੀ ਵਾਲਾ ਢਾਣੀ ਤੇ ਬੈਠੇ ਨੇ ਤੇ ਕੁੱਟਮਾਰ ਹੋਈ। ਬੇਲੀ ਮੋਬਾਈਲ ਤੇ ਗੱਲ ਕਰਦਾ ਪਿਆ ਸੀ ਆਪਦੀ ਘਰ ਦੀ ਨਾਲ, ਕਿਹਦੇ ਨਾਲ ਕਰਦਾ ਸੀ, ਸੜਕ ਤੇ ਮੋੜ ਜੇ ਤੇ ਬੈਠਾ ਘਰਾਂ ਦੇ ਅੱਗੇ। ਇਹਨੇ ਬੈਟਰੀ ਵਾਲੀ ਸਕੂਟਰੀ ਇਹ ਹੁੰਦੀ, ਉਹ ਲਿਆ ਕੇ ਕੋਲ ਇਹਦੇ ਡੱਕ ਕੇ ਕੋਈ ਸਿਰ 'ਚ ਇਹਦੇ ਚੀਜ਼ ਮਾਰੀ ਏ, ਇਹ ਡਿੱਗ ਪਿਆ। ਬਾਅਦ 'ਚ ਇਹ ਉੱਥੋਂ ਮੰਨ ਕੇ ਡਿੱਗ ਡੁੱਗ ਪਿਆ, ਉਹ ਇਹਦੇ ਗਲ ਪੈ ਗਿਆ। ਅਸੀਂ ਛਡਾਉਣ ਗਏ ਆ, ਬਾਅਦ 'ਚ ਉਹਦੇ ਮੁੰਡੇ ਆਏ ਨੂੰ, ਉਹ ਸਾਰੇ ਆਣ ਕੇ ਗਲ ਪੈ ਗਏ ਇਹਦੇ।
ਰੌਲਾ ਕਿਸ ਗੱਲ ਦਾ ਪਿਆ?
ਰੋਲਾ ਮੰਜਿਆਂ ਨੂੰ ਲੈ ਕੇ ਪਿਆ ਜੀ।
ਗਲੀ 'ਚ ਮੰਜੇ ਡਾਹਣ?
ਗਲੀ 'ਚ ਮੰਜੇ ਇਹ।
ਠੀਕ।
ਸਾਡੇ ਕੋਲ ਥਾਂ ਨਹੀਂ ਹੈਗੀ ਇੰਨੀ ਤੇ ਗਲੀ 'ਚ ਡਾਹ ਲਈ ਦਾ ਕੋਈ ਉੱਥੇ ਟਰੈਕਟਰ ਨਹੀਂ ਲੰਘਦਾ, ਕੋਈ ਟਰਾਲੀ ਨਹੀਂ ਲੰਘਦੀ, ਕੋਈ ਖੇਤ ਇਹਦੇ ਨੂੰ ਰਾਹ ਨਹੀਂ ਉਤਰਦਾ ਉੱਥੋਂ।
ਬਿਨਾਂ ਵਜ੍ਹਾ ਤੋਂ ਕੁੱਟਮਾਰ?
ਬਿਨਾਂ ਵਜ੍ਹਾ ਤੋਂ ਮਕਾ ਲੈਂਦਾ ਬੰਦਾ।
ਤੇ ਤੁਹਾਡੇ ਕੋਲ ਵੀਡੀਓ ਹੋਈ ਹੈ?
ਸਾਡੇ ਕੋਲ ਵੀਡੀਓ ਵੀ ਹੈਗੀ ਹੈ।
ਕੁੱਟਮਾਰ ਜਿਹੜੀ ਕੁੱਟਮਾਰ ਉਹਨਾਂ ਨੇ ਕੀਤੀ?
ਹਾਂਜੀ। ਹਾਂ, ਉਹਦੀ ਵੀਡੀਓ ਹੈਗੀ ਹੈ।
ਸਾਰਾ ਕੁਝ ਟਰੈਕਟਰ ਚੜਾਇਆ, ਕੀ ਕੀਤਾ ਬਾਈ?
ਸਾਰਾ ਕੁਝ ਹੈਗਾ ਜੀ। ਇੱਥੇ ਇਹਦੇ ਤੇ ਨਹੀਂ, ਸਾਰਿਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ।
ਬਾਈ ਦੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ?
ਉਹਨੇ ਆਖਿਆ ਸਾਰਿਆਂ ਨੂੰ ਮੈਂ ਮਾਰ ਦਿਆਂਗਾ ਤਾਂ ਇੱਕਦਮ ਹੀ। ਚਾਰ ਬੰਦੇ ਅਸੀਂ ਰੂਟਾਵੀਟਰ ਦੇ ਥੱਲੇ ਆ ਚੱਲੇ ਹਾਂ।
ਉਹਨਾਂ ਦੇ ਹੱਥ ਹਥਿਆਰ ਵੀ ਫੜੇ ਸੀ?
ਉਹਨਾਂ ਕੋਲ ਕਿਰਪਾਨਾਂ ਹੈਗੀਆਂ, ਕਾਪੇ ਬੰਦੇ ਉਹਨਾਂ ਸੱਦੇ ਦਸ ਪੰਦਰਾਂ ਬੰਦੇ ਪਾਸੇ ਦੇ ਪਿੰਡਾਂ ਦੇ।
ਮਾਰਨ ਦੀ ਕੋਸ਼ਿਸ਼?
ਹਾਂ, ਇੱਕ ਪਿਸਤੌਲ ਵੀ ਹੈਗਾ ਇਹ ਇਹਨਾਂ ਕੋਲੇ।
ਹੂੰ।
ਹੁਣ ਕੀ ਮੰਗ?
ਤੇ ਉਦੋਂ ਬਾਅਦ ਚਲੇ ਗਏ, ਟ- ਕੰਮ ਠੰਡਾ ਪੈ ਗਿਆ, ਘਰੋਂ ਘਰੀ ਚਲੇ ਗਏ ਨੇ। ਤੇ ਰਾਤ ਇਹਦੇ ਨਾਲ ਪੰਗਾ ਪਿਆ, ਉਹ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਦੇ ਬੂਹੇ ਕੋਲ, ਮੇਰੇ ਗਲ ਪੈ ਗਏ ਨੇ।
ਤੁਹਾਡੇ ਨਾਲ ਵੀ ਕੁੱਟਮਾਰ?
ਹਾਂਜੀ, ਇਹ ਇੱਥੇ ਆਣ ਕੇ ਘੇਰ ਕੇ ਕੁੱਟਮਾਰ ਕੀਤੀ।
ਤੁਹਾਨੂੰ ਇੱਥੇ ਆ ਕੇ ਘੇਰ ਕੇ ਕੁੱਟਮਾਰ ਕੀਤੀ?
ਇਹਦੇ ਚ ਅੱਠ ਦਸ ਬੰਦੇ ਉਦੋਂ ਵੀ ਸੀ।
ਹਸਪਤਾਲ ਦੇ ਵਿੱਚ? ਹਸਪਤਾਲ ਦੇ ਵਿੱਚ ਹੀ?
ਹਾਂਜੀ, ਹਸਪਤਾਲ ਦੇ ਬਾਹਰ ਉਹ ਸਾਹਮਣੇ ਗੇਟ ਦੇ ਅੰਦਰ।
ਹਸਪਤਾਲ ਦੇ ਵਿੱਚ।
ਤੇ ਮੇਰੇ ਆਵੇ ਕੁੱਟ-ਕੁੱਟ ਕੇ ਮੇਰੀਆਂ ਵੱਖੀਆਂ ਤਾਂ ਪਾੜ ਦਿੱਤੀਆਂ ਨੇ ਨਾ, ਮੈਨੂੰ ਲੱਗਦਾ ਕੋਈ ਹੱਡੀ ਫ੍ਰੈਕਚਰ ਹੋਈ ਹੋਊ।
ਠੀਕ, ਹੁਣ ਮਾਰ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਦੁਰਗਾ ਜੀ, ਪਿੰਡ ਸੋਢੀ ਵਾਲਾ ਜੀ।
ਦੁਰਗਾ, ਕਿੱਥੋਂ ਦੇ ਰਹਿਣ ਵਾਲੇ ਹੋ? ਜਿਹੜੀ ਕੁੱਟਮਾਰ ਹੋਈ, ਕਿਸ ਤਰ੍ਹਾਂ ਹੋਈ, ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਸਾਡੇ ਨਾਲ ਜੀ ਸਰਦਾਰ ਨੇ, ਜ਼ਿਮੀਂਦਾਰ ਨੇ ਪਿੰਡ ਦੇ, ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ। ਅਸੀਂ ਏਸੀ ਪਰਿਵਾਰ ਦੇ ਹਾਂ, ਸਾਨੂੰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਐਸੀ ਪਰਿਵਾਰ ਦੇ?
ਸਾਡੀਆਂ ਜਨਾਨੀਆਂ ਨੂੰ ਗੰਦੀਆਂ ਧੀਆਂ ਭੈਣਾਂ ਦੀਆਂ ਗਾਲਾਂ ਦੇ ਕੇ ਗਏ ਨੇ, ਬਹੁਤ ਗੰਦੀਆਂ ਗੰਦੀਆਂ ਬੇਸੁਣਨ ਵਾਲੀਆਂ।
ਨਹੀਂ, ਕਿਸ ਗੱਲ ਨੂੰ ਲੈ ਕੇ ਰੌਲਾ ਹੋਇਆ ਪਿਆ?
ਤੇ ਮੰਜੇ ਤੋਂ ਰੌਲਾ ਪਿਆ ਜੀ। ਗਲੀ 'ਚ ਅਸੀਂ ਮੰਜੇ ਡਾਹੇ ਸੀ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇੰਨੀ ਜ਼ਿਆਦਾ।
ਉਹ ਲੰਘਦੇ ਨੇ, ਟਰੈਕਟਰ ਟਰਾਲੀ ਲੰਘਾਉਂਦੇ ਨੇ?
ਕੁਛ ਨਹੀਂ ਜੀ ਉੱਥੋਂ ਲੱਗਦਾ, ਉਹਦੇ ਖੇਤ ਨੂੰ ਕੋਈ ਰਾਹ ਨਹੀਂ ਲੱਗਦਾ, ਕਿਸੇ ਦੇ ਘਰ ਨੂੰ ਕੋਈ ਟਰੈਕਟਰ ਟਰੈਲੀ ਨਹੀਂ ਜਾਂਦਾ ਉਹ।
ਰਾਹ ਨੂੰ ਲੈ ਕੇ ਰੌ- ਰੌਲਾ ਪਿਆ ਨੇ।
ਹਾਂਜੀ, ਬਕਾਇਦਾ ਉੱਥੋਂ ਕੋਈ ਟਰੈਕਟਰ ਨਹੀਂ, ਕੋਈ ਟਰੈਲੀ ਨਹੀਂ ਉਹਦੇ ਖੇਤ ਨੂੰ ਜਾਂਦਾ ਨਾ ਘਰ ਨੂੰ, ਬਸ ਸਾਡੇ ਘਰਾਂ ਤੋਂ ਅੱਗੇ ਜਾ ਕੇ ਰਾਹ ਖਤਮ ਹੋ ਜਾਂਦਾ ਜੀ।
ਤੇ ਹਾਂ ਹਾਂ ਤੇ ਕਿਸ ਤਰ੍ਹਾਂ ਪਿੰਡ ਦੇ ਵਿੱਚ ਤੁਹਾਨੂੰ ਕੁੱਟਮਾਰ ਕਿੰਨੀ ਬੇਰਹਿਮੀ ਨਾਲ ਕੁੱਟੀ?
ਸਾਡੇ ਬ- ਬੁੜੀਆਂ ਨਾਲੋਂ ਬੇਸਲੂਕੀ ਨਾਲ ਪੇਸ਼ ਆਏ ਨੇ ਜੀ ਇਹ। ਸਾਨੂੰ ਡਾਂਗਾਂ ਨਾਲ ਵਗੇਰਦੇ ਸੀ ਤੇ ਨਾਲੇ ਪਿਸਤੌਲ ਦੀਆਂ ਧਮਕੀਆਂ
ਗਾਲੀ ਗਲੋਚ ਕੀਤਾ? ਗਾਲੀ
ਬੰਦੇ ਲੈ ਗਿਆ ਦਸ
ਦਿੰਦੇ ਆਏ ਸੀ ਤੇ ਬ- ਪਿਸਤੌਲ ਵੀ ਬਕਾਇਦਾ ਲੈ ਕੇ ਆਏ ਸੀ। ਕਹਿੰਦਾ ਜ਼ਿਆਦੇ ਬੋਲੇ ਤਾਂ ਗੋਲੀ ਠੋਕ ਦੂੰਗਾ।
ਹੂੰ ਹੂੰ ਗਾਲੀ ਗਲੋ ਗਾਲੀ ਗਲੋਚ ਵੀ ਕੀਤਾ ਤੁਹਾਡੇ?
ਹਾਂਜੀ, ਬਹੁਤ ਗੰਦੀਆਂ ਗੰਦੀਆਂ ਗਾਲੀਆਂ ਦਿੱਤੀਆਂ ਜੀ।
ਜ਼ਿਮੀਦਾਰ ਦੇਸੀ ਜਾਤ ਦੇ ਨੇ, ਦੇਸੀ ਨੇ?
ਹਾਂਜੀ, ਇਹ ਜਰਨਲ
ਜੱਟ ਤੇ ਜਰਨਲ ਜਾਂ
ਜੱਟ ਸਿੰਘ ਨੇ ਜੱਟ।
ਜੱਟ ਸਿੰਘ ਨੇ ਜੀ।
ਹਾਂ ਹਾਂ ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ। ਸਾਡੀ ਇਹ ਬੇਨਤੀ ਹੈ ਕਿ ਸਾਡੇ ਏਸੀ ਪਰਿਵਾਰ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਤੁਹਾਡੇ ਵੀਡੀਓ ਬਣੀਆਂ ਨੇ ਤੁਹਾਡੇ ਮੌਕੇ ਤੇ?
ਹਾਂਜੀ ਹਾਂਜੀ ਹਾਂਜੀ,
ਸਾਰਾ ਕੁਝ ਹੈਗਾ ਸੀ, ਤੇ ਫਿਰ ਵੀ ਨਹੀਂ ਕਾਰਵਾਈ ਕੋਈ ਹੋਈ?
ਨਹੀਂ ਹੋ ਰਹੀ ਹੈ ਜੀ। ਅਸੀਂ ਰਾਤ ਨੂੰ ਜਾ ਰਹੇ ਹਾਂ ਜੀ, ਸਾਨੂੰ ਰਾਹ ਦੇ ਵਿੱਚ ਰੋਕ ਕੇ ਮਾਰਪੀਟ ਕੀਤੀ ਜਾ ਰਹੀ ਹੈ, ਸਾਨੂੰ ਕੁੱਟਿਆ ਜਾ ਰਿਹਾ ਹੈ। ਬ- ਬੰਦੇ ਬਕਾਇਦਾ ਗੱਡੀ 'ਚ ਤਿੰਨ ਚਾਰ ਗੱਡੀਆਂ ਲਿਆਉਂਦੇ ਨੇ, ਬਕਾਇਦਾ ਕਾਪੇ ਲੈ ਕੇ ਸਾਡੇ ਮਗਰ ਆਉਂਦੇ ਨੇ। ਅਸੀਂ ਫਿਰ ਹਾਂਜੀ ਰਾਹ ਘੇਰ ਘੇਰ ਕੁੱਟਦੇ ਨੇ, ਗੋਲੀਆਂ ਦੀਆਂ ਧਮਕੀਆਂ ਦਿੰਦੇ ਨੇ ਜੀ।
ਰਾਹ ਘੇਰ ਕੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਹਨਾਂ ਗਰੀਬ ਪਰਿਵਾਰਾਂ ਨੂੰ ਕੀ ਇਨਸਾਫ ਮਿਲਦਾ ਹੈ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, Haqeeqat TV Punjabi.